ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦਾ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਫਿਰ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਤੁਹਾਡਾ ਲੀਡਰ ਅੱਜ ਰਾਜਾ ਵੜਿੰਗ ਹੈ ਔਰ ਇਹ ਗਿੱਦੜ ਹੈ, ਔਰ ਇਸ ਗੱਲ ਦੀ ਮੈਂ ਤਸਦੀਕ ਜਿਹੜੀ ਹੈ ਗਿੱਦੜਬਾਹਾ ਹਲਕੇ ਦੇ ਲੋਕ ਕਰ ਸਕਦੇ ਆ। ਮਿਊਨਿਸਪਲ ਕਮੇਟੀ ਦੇ ਜਦੋਂ ਇਲੈਕਸ਼ਨ ਸੀਗੇ, ਇਹੀ ਰਾਜਾ ਵੜਿੰਗ ਜਿਹੜਾ ਇਹ ਮੈਨੂੰ ਚਰਨਜੀਤ ਦੇ ਘਰੋਂ ਬਿਠਾ ਕੇ ਆਪਣੀ ਕਾਰ ਦੇ ਵਿੱਚ ਬਿਠਾਇਆ, ਔਰ ਇਹ ਇਹ ਆਪਦੀ ਕਾਰ 'ਚ ਵੀ ਨਹੀਂ ਬੈਠਾ। ਜਿਹੜੀਆਂ ਇੰਨੀਆਂ ਦਲੇਰੀਆਂ ਨਾ, ਦਲੇਰੀਆਂ ਤਾਂ ਜਦੋਂ ਨਾਲ ਮਤਲਬ ਹਾਲਾਤ ਤੇ, ਔਰ ਇਹ ਰਾਜਾ ਵੜਿੰਗ ਮੇਰੀ ਗੱਡੀ 'ਚ ਬੈਠਾ ਕਿ ਯਾਰ ਕਿਤੇ ਇਹ ਨਾ ਹੋਵੇ ਤੇਰੀ ਗੱਡੀ ਥੋੜੀ ਜਿਹੀ ਅੱਗੇ ਨਿਕਲ ਜੇ ਤੇ ਮੈਨੂੰ ਪਿੱਛੋਂ ਕੁੱਟ ਦੇਣ। ਔਰ ਮੈਂ ਕੁਦਰਤੀ ਮੇਰੇ ਬੱਚਿਆਂ ਦਾ ਕੋਈ ਸਕੂਲ ਦਾ ਫੰਕਸ਼ਨ ਸੀ, ਮੈਂ ਇਹਨੂੰ ਕਿਹਾ ਯਾਰ ਮੈਂ ਦੋ ਵਜੇ ਦਿੱਲੀ ਨਿਕਲਣਾ, ਮੈਂ ਕੋਈ ਬੱਚਿਆਂ ਦਾ ਸਕੂਲ ਦਾ ਫੰਕਸ਼ਨ ਹੈ। ਇਹਨੇ ਮੇਰੀਆਂ ਫਿਰ ਮਿੰਨਤਾਂ ਕੀਤੀਆਂ ਵੀ ਯਾਰ ਤੂੰ ਦੋ ਘੰਟੇ ਹੋਰ ਖੜ੍ਹ। ਔਰ ਇਹ ਗਿੱਦੜਬਾਹਾ ਦੇ ਲੋਕ ਔਰ ਗਿੱਦੜਬਾਹਾ ਦੇ ਪੱਤਰਕਾਰ ਸ਼ਾਇਦ ਇਹ ਗੱਲ ਦੱਸ ਸਕਦੇ ਆ ਕਿ ਜਿਵੇਂ ਹੀ ਮਨਪ੍ਰੀਤ ਇੱਥੋਂ ਨਿਕਲਿਆ ਗਿੱਦੜਬਾਹਾ ਚੋਂ, ਕਿਉਂਕਿ ਮੈਂ ਤਾਂ ਦਿੱਲੀ ਪਹੁੰਚਣਾ ਸੀ, ਇਹ ਵੀ ਇੱਥੋਂ ਭੱਜ ਗਿਆ। ਜੇ ਤੁਸੀਂ ਕੋਈ ਇੱਥੇ ਕੋਈ ਆਸ ਲਾਈ ਬੈਠੇ ਹੋ ਕਿ ਰਾਜਾ ਵੜਿੰਗ ਸਾਨੂੰ ਡਿੰਪੀ ਹੋਰਾਂ ਤੋਂ ਤੇ ਸਨੀ ਹੋਰਾਂ ਤੋਂ ਬਲਾ ਬਚਾ ਲੂਗਾ, ਇਹ ਆਸ ਨਾ ਰੱਖਿਆ ਜੇ। ਇੱਕ
ਹੈਲੋ।
ਇਜਾਜ਼ਤ ਨਾਲ ਤੇ ਤੁਹਾਡੀ ਮਰਜ਼ੀ ਨਾਲ ਛੋਟੀ ਜਿਹੀ ਜਿਹੜੀ ਗਿੱਦੜਬਾਹਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਬੀਜੇਪੀ ਪਾਰਟੀ ਵੱਲੋਂ ਅਸੀਂ ਕਰਨ ਜਾ ਰਹੇ ਹਾਂ, ਔਰ ਮੇਰਾ ਗਿੱਦੜਬਾਹਾ ਨਾਲ ਜਿਹੜਾ ਰਿਸ਼ਤਾ ਹੈ, ਇਸ ਉਹ ਉਹ ਮਿੱਟੀ ਦਾ ਰਿਸ਼ਤਾ ਹੈ, ਉਹ ਪਿਆਰ ਦਾ ਰਿਸ਼ਤਾ ਹੈ, ਮੁਹੱਬਤ ਦਾ ਰਿਸ਼ਤਾ ਹੈ, ਔਰ ਇਸ ਇਲਾਕੇ ਨੇ ਮੈਨੂੰ ਇੱਜ਼ਤ ਬਖਸ਼ੀ ਹੈ। ਮੈਂ ਉਸ ਹੈਸੀਅਤ ਨਾਲ ਅੱਜ ਇੱਥੋਂ ਦੇ ਲੋਕਾਂ ਦੇ ਜੋ ਦਿਲਾਂ ਦੀ ਤਰਜੁਮਾਨੀ ਹੈ ਉਹ ਕਰਨ ਜਾ ਰਿਹਾ। ਔਰ ਗਿੱਦੜਬਾਹਾ ਦੀ ਸਿਆਸੀ ਤਾਰੀਖ ਦੇ ਵਿੱਚ ਅੱਜ ਬੜਾ ਕਾਲਾ ਦਿਨ ਹੈ, ਸਿਆਹ ਦਿਨ ਹੈ ਕਿ ਤਕਰੀਬਨ ਉਨੱਤੀ ਪੰਜਾਹ ਚੋਂ ਉਨੱਤੀ ਸਰਪੰਚਾਂ ਦੇ, ਪੰਚਾਂ ਦੇ ਕਾਗਜ਼ ਜਿਹੜੇ ਹੈ ਇੱਕ ਕੋਈ ਮੁਗਲੀਆ ਫਰਮਾਨ ਦੇ ਤਹਿਤ ਇਹ ਸਾਰੇ ਇਲੈਕਸ਼ਨ ਜਿਹੜੇ ਹੈ ਉਹਨਾਂ ਨੇ ਇਹ ਕੈਂਸਲ ਕਰਤੇ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਸਵਾਲ ਹੈ ਕਿ ਜੇ ਇਸ ਕਿਸਮ ਦੇ ਇਲੈਕਸ਼ਨ ਤੇ ਇਸ ਕਿਸਮ ਦੀਆਂ ਧਾਂਦਲੀਆਂ ਹੋਣੀਆਂ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਹੀ ਕੋਈ ਮਤਲਬ ਨਹੀਂ ਬਣਦਾ। ਤਾਂ ਮੈਂ ਤਾਂ ਸਮਝਦਾ ਕਿ ਗਿੱਦੜਬਾਹਾ ਦੇ ਲੋਕਾਂ ਨੂੰ ਆਪ ਸਰਕਾਰ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਰਹਿਮ ਦੀ ਜਿਹੜੀ ਅਪੀਲ ਹੈ ਉਹ ਖਾਰਜ ਹੋ ਗਈ ਹੈ, ਤੇ ਸਾਡੇ ਲੋਕ ਜਿਹੜੇ ਆ ਫਾਂਸੀ ਘਾਟ ਤੇ ਖੜੇ। ਔਰ ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਇਸ ਮੈਸੇਜ ਦੇ ਜ਼ਰੀਏ ਅਪੀਲ ਕਰੂੰਗਾ ਕਿ ਆਪਾਂ ਆਪਣੇ ਮੁਲਕ ਦਾ ਜਿਹੜਾ ਜਾਂ ਆਪਣੇ ਗਿੱਦੜਬਾਹਾ ਦਾ ਕਬਜ਼ਾ ਹੈ ਇਹਨਾਂ ਲੋਕਾਂ ਤੋਂ ਵਾਪਸ ਲੈਣਾ ਹੈ, ਔਰ ਇਸ ਕਿਸਮ ਦੇ ਹਾਲਾਤ ਜਿਹੜੇ ਹੈ ਇਹ ਸਾਨੂੰ ਨਾ ਕਾਬਲੇ ਮਨਜ਼ੂਰ ਤੇ ਨਾ ਕਾਬਲੇ ਬਰਦਾਸ਼ਤ ਹੈ। ਡਿੰਪੀ ਢਿੱਲੋਂ ਜਿਹੜੇ ਕਿ ਅੱਜ ਕੱਲ੍ਹ ਇੱਥੋਂ ਦੇ, ਇਹ ਜੇ ਤਾਂ ਜੁਮਾ ਜੁਮਾ ਤਾਕਤ ਚ ਆਇਆਂ ਨੂੰ ਕਿ ਸੱਤ ਦਿਨ ਵੀ ਨਹੀਂ ਹੋਏ, ਔਰ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਇਹ ਇਹ ਨਾ ਸਮਝਿਆ ਜੇ ਕਿ ਜਿਹੜੇ ਤੁਸੀਂ ਕਾਗਜ਼ ਰੱਦ ਕਰਾਤੇ ਤੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਹ ਤਾਂ ਤੂੜੀ ਦੀ ਪੰਡ ਹੈ ਤੇ ਇਹ ਮੁੜ ਕੇ ਥੋਥੋਂ ਇਕੱਠੀ ਨਹੀਂ ਹੋਣੀ।
ਔਰ ਜੇ ਐਮਐਲਏ ਬਣਨ ਦਾ ਸ਼ੌਕ ਹੈ, ਰਾਜਨੀਤੀ ਕਰਨ ਦਾ ਸ਼ੌਕ ਹੈ, ਤਾਂ ਇਨਸਾਫ ਦਾ ਸਬਕ ਜਿਹੜਾ ਹੈ ਇੱਕ ਵਾਰੀ ਫੇਰ ਪੜ੍ਹੋ। ਔਰ ਮੈਂ ਉਹਨਾਂ ਨੂੰ ਇਹ ਵੀ ਮਸ਼ਵਰਾ ਦਵਾਂਗਾ ਕਿ ਇਹ ਜਿਹੜੀ ਰੇਤ ਹੁੰਦੀ ਹੈ ਨਾ, ਇਹ ਰੇਤ ਨੂੰ ਜਿੰਨੀ ਤੁਸੀਂ ਘੁੱਟ ਕੇ ਫੜੋਗੇ, ਇਹ ਤਾਕਤ ਨੂੰ ਜਿੰਨੀ ਘੁੱਟ ਕੇ ਆਪਣੀ ਮੁੱਠੀ 'ਚ ਫੜੋਗੇ, ਉਨੀ ਛੇਤੀ ਰੇਤ ਜਿਹੜੀ ਹੈ ਤੁਹਾਡੇ ਹੱਥ 'ਚੋਂ ਨਿਕਲ ਜਾਏਗੀ। ਸੋ ਅੱਜ ਜਿਹੜੇ ਆ ਸਾਰੇ ਤੁਹਾਡੇ ਕਾਲੇ ਕੈਮਰੇ ਦੀਆਂ ਅੱਖਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ sarpanch ਜਾਂ ਮੈਂਬਰ ਪੰਚਾਇਤ ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਕਿ ਤੁਸੀਂ ਆਪਣੇ ਆਰਓ ਤੋਂ ਨਕਲ ਲੈ ਕੇ ਆਓ ਉਸ ਆਰਡਰ ਦੀ ਜਿਹੜੇ ਆਰਡਰ ਨਾਲ ਤੁਹਾਡੇ ਕਾਗਜ਼ ਰੱਦ ਹੋਏ ਆ, ਕਿਉਂਕਿ ਇੱਕ ਵਾਰੀ ਆਪਾਂ ਨੂੰ ਇਹ ਨਕਲ ਮਿਲ ਗਈ ਤਾਂ ਆਪਾਂ ਉਹਦੇ ਤਹਿਤ ਆਪਾਂ ਡੀਸੀ ਆਫਿਸ 'ਚ ਵੀ ਆਪਾਂ ਪਟੀਸ਼ਨ ਕਰ ਸਕਦੇ ਹਾਂ। ਤੇ ਮੈਂ ਜਿੰਨੇ ਉਨੱਤੀ ਜਾਂ ਜਿੰਨੇ ਵੀ sarpanch ਜਿਹੜੇ ਆ ਆਪਣੀ ਨਕਲ ਮੈਨੂੰ ਆ ਕੇ ਦੇਣਗੇ, ਮੈਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਆ ਪੀਆਈਐਲ ਵੀ ਪਾਉਂਗਾ। ਔਰ ਇਹ ਹਨੇਰਗਰਦੀ ਜਿਹੜੀ ਹੈ ਇਹ ਬਹੁਤੀ ਦੇਰ ਗਿੱਦੜਬਾਹਾ 'ਚ ਨਹੀਂ ਚੱਲ ਸਕਦੀ। ਜੇ ਤੋਂ ਪਹਿਲਾਂ ਕੋਈ ਪੰਦਰਾਂ ਸਾਲ ਕੋਈ ਚੱਲੀ ਹੋਈ ਤਾਂ ਮੈਂ ਉਹਦਾ ਕੋਈ ਕਹਿ ਨਹੀਂ ਸਕਦਾ, ਪਰ ਆਇੰਦਾ ਗਿੱਦੜਬਾਹਾ ਦੇ ਲੋਕ ਇਹ ਨਾ ਸਮਝਣ ਕਿ ਸਾਡਾ ਕੋਈ ਪੁਰਸਾਨੇ ਹਾਲ ਨਹੀਂ, ਸਾਡਾ ਹਾਲ ਪੁੱਛਣ ਵਾਲਾ ਨਹੀਂ। ਤੇ ਜੇ ਹੁਣ ਕੋਈ ਗਿੱਦੜਬਾਹਾ ਦੇ ਲੋਕਾਂ ਤੇ ਵਾਰ ਕਰੂਗਾ ਤਾਂ ਬੀਜੇਪੀ ਪਾਰਟੀ ਉਹਦਾ ਵਾਰ ਰੋਕੂਗੀ। ਅਹ ਮੈਨੂੰ ਪਤਾ ਚੱਲਿਆ, ਮੈਂ ਇੱਥੇ ਗੈਰ ਹਾਜ਼ਰ ਸੀ, ਕਿ ਇੱਥੋਂ ਦੇ ਜਿਹੜੇ ਸਾਬਕ ਐਮਐਲਏ ਹੈ, ਕਾਂਗਰਸ ਪਾਰਟੀ ਦੇ ਪ੍ਰਧਾਨ ਹੈ, ਉਹ ਮੇਰੇ ਖਿਲਾਫ ਅੱਜ ਕੋਈ ਇਹਨਾਂ ਨੇ ਇਕੱਠ ਕੀਤਾ ਸੀ, ਬੜਾ ਅਨਾਪ ਸ਼ਨਾਪ ਬੋਲ ਕੇ ਗਏ ਹੈ। ਅੱਜ ਹਰਿਆਣੇ ਦੇ ਇਲੈਕਸ਼ਨ ਹੋ ਕੇ ਹਟੇ ਹੈ ਔਰ ਇਤਿਹਾਸਿਕ ਜਿੱਤ ਹੋਈ ਹੈ ਬੀਜੇਪੀ ਪਾਰਟੀ ਨੂੰ, ਤੀਸਰੀ ਮਰਤਬਾ ਸੀਟਾਂ ਵਧੀਆਂ, ਕਾਂਗਰਸ ਦੀਆਂ ਘਟੀਆਂ। ਉਹ ਇੱਕ ਹਰਿਆਣੇ ਦੀ ਕਹਾਵਤ ਹੈ, ਅਖੇ ਟੂਟੀ ਹੋਈ ਖਾਟ, ਖਾਟ ਮੰਜੇ ਨੂੰ ਕਹਿੰਦੇ, ਅਖੇ ਟੂਟੀ ਹੋਈ ਖਾਟ ਔਰ ਝੁਕਾ ਹੁਆ ਜਾਟ ਇਹ ਕਿਸੇ ਕਾਮ ਕੇ ਨਹੀਂ ਹੋਤੇ। ਜਿਹੜਾ ਜੱਟ ਝੁਕ ਜੇ ਨਾ, ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਇਹ ਜਿਹੜੇ ਕਾਂਗਰਸ ਦਾ ਪ੍ਰਧਾਨ ਹੈ, ਤੁਸੀਂ ਕਿਤੇ ਅਸੈਂਬਲੀ 'ਚ ਦੇਖਿਆ ਹੋਵੇ, ਜਦੋਂ ਸੀਐਮ ਸਾਹਿਬ ਇਹਨੂੰ ਘੁਰਕੀ ਵੱਟਦੇ, ਇਹਦਾ ਖੂਨ ਸਫੈਦ ਹੋ ਜਾਂਦਾ। ਅੱਜ ਤੱਕ ਤੁਸੀਂ ਕਦੇ ਰਾਜੇ ਵੜਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ ਸੀਐਮ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ। ਇਹ ਕੰਮ ਆਊਟਸੋਰਸ ਜਿਹੜਾ ਹੈ, ਇਹ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ, ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਧਾਵਾ, ਇਹ ਉਹਨਾਂ ਵਾਸਤੇ ਕੀਤਾ ਹੋਇਆ। ਰਾਤ ਨੂੰ ਅਖੇ ਉੱਪਰ ਸੇ ਲੜਾਈ ਔਰ ਅੰਦਰ ਸੇ ਭਾਈ ਭਾਈ। ਉੱਤੋਂ ਤਾਂ ਲੜਾਈ ਹੈ ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਆ। ਵਰਨਾ ਲੀਡਰ ਆਫ the opposition ਦੇ ਹਲਕੇ 'ਚ ਉਨੱਤੀ ਜਿਹੜੇ ਆ ਕਾਗਜ਼ ਰੱਦ ਹੋ ਜਾਣ, ਮੈਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਇਹ ਇਹ ਵਿੱਚੋਂ ਰਲੇ ਨਹੀਂ ਔਰ ਇਹ ਡਰਾਮੇਬਾਜ਼ੀ ਜਿਹੜੀ ਹੈ ਇਹ ਬਹੁਤੀ ਦੇਰ ਹੁਣ ਚੱਲ ਨਹੀਂ ਸਕਦੀ। ਔਰ ਮੈਂ ਅੱਜ ਇਸ ਮੌਕੇ ਤੇ ਔਰ ਖਾਸ ਕਰਕੇ ਜਿਹੜੇ ਅਫਸਰ ਹੈ ਉਹਨਾਂ ਨੂੰ ਵੀ ਇਹ ਕਹਾਂਗਾ ਕਿ ਆਪਣੇ ਛੋਟੇ-ਛੋਟੇ ਫਾਇਦਿਆਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਸੌਦੇ ਕਰਨੇ ਬੰਦ ਕਰ ਦਿਓ। ਆਪਣੇ ਛੋਟੇ-ਛੋਟੇ ਮੁਫਾਦਾਂ ਦੀ ਖਾਤਰ ਆਪਣੀ ਜ਼ਮੀਰ ਵੇਚਣੀ ਬੰਦ ਕਰ ਦਿਓ। ਔਰ ਗਿੱਦੜਬਾਹਾ ਦੇ ਲੋਕ ਜਿਹੜੇ ਹੈ, ਇਸ ਅੱਜ ਦੇ ਜਿਹੜੇ ਅੱਜ ਵਾਕਿਆ ਇਹਨੂੰ ਇਹਦਾ ਅਸੀਂ ਬੜਾ ਇੱਕ ਲੋਕਾਂ ਦੇ ਮਨਾਂ 'ਚ ਗਮੋ ਗੁੱਸਾ ਜਿਹੜਾ ਹੈ, ਗਮੋ ਗੁੱਸਾ ਵੀ ਹੈ। ਔਰ ਇਹਦਾ ਹੁਣ ਅਸੀਂ ਜਿਹੜਾ ਅਗਲਾ ਗਿੱਦੜਬਾਹਾ 'ਚ ਬਾਈ ਇਲੈਕਸ਼ਨ ਹੈ, ਕਿਉਂਕਿ ਕਈ ਵਾਰੀ ਇਹ ਜਿਹੜੇ ਨਵੇਂ-ਨਵੇਂ ਹੁਕਮਰਾਨ ਬਣੇ ਹੁੰਦੇ ਆ ਉਹਨਾਂ ਦੇ ਅਕਲ ਤੇ ਪਰਦਾ ਇਸ ਗੱਲ ਦਾ ਵੀ ਪੈ ਜਾਂਦਾ ਹੈ ਕਿ ਕਿ ਇਹ ਸਮਝਦੇ ਆ ਕਿ ਤਾਕਤ ਤੇ ਹਕੂਮਤ ਜਿਹੜੀ ਹੈ ਇਹ ਤਾਂ ਅਕਬਰ ਹੋਰਾਂ ਦੀ ਨਹੀਂ ਰਹੀ ਤੇ ਇਹ ਡਿੰਪੀ ਢਿੱਲੋਂ ਹੋਰਾਂ ਦੀ ਕਿੰਨੀ ਕੁ ਦੇਰ ਕਿੰਨੀ ਕੁ ਦੇਰ ਰਹਿ ਸਕਦੀ ਹੈ। ਔਰ ਅੱਜ ਸਾਰੇ ਜਿਹੜੇ ਅਸੀਂ ਇੱਥੇ ਬੈਠੇ ਹਾਂ ਅਸੀਂ ਇਹਤਜਾਜ ਕਰਾਂਗੇ ਔਰ ਇਹ ਇਹਨਾਂ ਲੋਕਾਂ ਨੂੰ ਇਹਨਾਂ ਦਾ ਹੱਕ ਜਿਹੜਾ ਅਸੀਂ ਜ਼ਰੂਰ ਦਵਾਵਾਂਗੇ। ਔਰ ਮੈਂ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਇੱਕ ਇਹ ਵੀ ਅਪੀਲ ਕਰਾਂਗਾ ਕਿ ਔਰ ਖਾਸ ਕਰਕੇ ਜਿਹੜੇ ਕਾਂਗਰਸ ਦੇ ਵਰਕਰ ਹੈ, ਔਰ ਇਕੱਲੇ ਗਿੱਦੜਬਾਹਾ 'ਚ ਨਹੀਂ ਪੰਜਾਬ 'ਚ ਵੀ ਇੱਕੋ ਕਹਾਵਤ ਹੈ ਕਿ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਫਿਰ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਤੁਹਾਡਾ ਲੀਡਰ ਅੱਜ ਰਾਜਾ ਵੜਿੰਗ ਹੈ ਔਰ ਇਹ ਗਿੱਦੜ ਹੈ, ਔਰ ਇਸ ਗੱਲ ਦੀ ਮੈਂ ਤਸਦੀਕ ਜਿਹੜੀ ਹੈ ਗਿੱਦੜਬਾਹਾ ਹਲਕੇ ਦੇ ਲੋਕ ਕਰ ਸਕਦੇ ਆ। ਮਿਊਨਿਸਪਲ ਕਮੇਟੀ ਦੇ ਜਦੋਂ ਇਲੈਕਸ਼ਨ ਸੀਗੇ, ਇਹੀ ਰਾਜਾ ਵੜਿੰਗ ਜਿਹੜਾ ਇਹ ਮੈਨੂੰ ਚਰਨਜੀਤ ਦੇ ਘਰੋਂ ਬਿਠਾ ਕੇ ਆਪਣੀ ਕਾਰ ਦੇ ਵਿੱਚ ਬਿਠਾਇਆ, ਔਰ ਇਹ ਇਹ ਆਪਦੀ ਕਾਰ 'ਚ ਵੀ ਨਹੀਂ ਬੈਠਾ। ਜਿਹੜੀਆਂ ਇੰਨੀਆਂ ਦਲੇਰੀਆਂ ਨਾ, ਦਲੇਰੀਆਂ ਤਾਂ ਜਦੋਂ ਨਾਲ ਮਤਲਬ ਹਾਲਾਤ ਦੇ, ਔਰ ਇਹ ਰਾਜਾ ਵੜਿੰਗ ਮੇਰੀ ਗੱਡੀ 'ਚ ਬੈਠਾ ਕਿ ਯਾਰ ਕਿਤੇ ਇਹ ਨਾ ਹੋਵੇ ਤੇਰੀ ਗੱਡੀ ਥੋੜੀ ਜਿਹੀ ਅੱਗੇ ਨਿਕਲ ਜੇ ਤੇ ਮੈਨੂੰ ਪਿੱਛੋਂ ਕੁੱਟ ਦੇਣ। ਔਰ ਮੈਂ ਕੁਦਰਤੀ ਮੇਰੇ ਬੱਚਿਆਂ ਦਾ ਕੋਈ ਸਕੂਲ ਦਾ ਫੰਕਸ਼ਨ ਸੀ, ਮੈਂ ਇਹਨੂੰ ਕਿਹਾ ਯਾਰ ਮੈਂ ਦੋ ਕੁ ਵਜੇ ਦਿੱਲੀ ਨਿਕਲਣਾ, ਮੈਂ ਕੋਈ ਬੱਚਿਆਂ ਦਾ ਸਕੂਲ ਦਾ ਫੰਕਸ਼ਨ ਹੈ। ਇਹਨੇ ਮੇਰੀਆਂ ਫਿਰ ਮਿੰਨਤਾਂ ਕੀਤੀਆਂ ਵੀ ਯਾਰ ਤੂੰ ਦੋ ਘੰਟੇ ਹੋਰ ਖੜ੍ਹ। ਔਰ ਇਹ ਗਿੱਦੜਬਾਹਾ ਦੇ ਲੋਕ ਔਰ ਗਿੱਦੜਬਾਹਾ ਦੇ ਪੱਤਰਕਾਰ ਸ਼ਾਇਦ ਇਹ ਗੱਲ ਦੱਸ ਸਕਦੇ ਆ ਕਿ ਜਿਵੇਂ ਹੀ ਮਨਪ੍ਰੀਤ ਇੱਥੋਂ ਨਿਕਲਿਆ ਗਿੱਦੜਬਾਹਾ ਚੋਂ, ਕਿਉਂਕਿ ਮੈਂ ਤਾਂ ਦਿੱਲੀ ਪਹੁੰਚਣਾ ਸੀ, ਇਹ ਵੀ ਇੱਥੋਂ ਭੱਜ ਗਿਆ। ਜੇ ਤੁਸੀਂ ਕੋਈ ਇੱਥੇ ਕੋਈ ਆਸ ਲਾਈ ਬੈਠੇ ਹੋ ਕਿ ਰਾਜਾ ਵੜਿੰਗ ਸਾਨੂੰ ਡਿੰਪੀ ਹੋਰਾਂ ਤੋਂ ਤੇ ਸਨੀ ਹੋਰਾਂ ਤੋਂ ਬੁਲਾ ਬਚਾ ਲੂਗਾ, ਇਹ ਆਸ ਨਾ ਰੱਖਿਆ ਜੇ। ਬਹਰਹਾਲ ਅੱਜ ਲਈ ਇੰਨਾ ਹੀ ਕਾਫੀ ਹੈ। ਔਰ ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਕਰਦਾ। ਪੀਆਈਐਲ, ਇਲੈਕਸ਼ਨ ਪਟੀਸ਼ਨ ਔਰ ਲੋਕਾਂ ਨੂੰ ਹੱਕ ਦਿਵਾਉਣ ਵਾਸਤੇ ਮੈਂ ਵਚਨਬੱਧ ਹਾਂ।